ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ, ਬੈਲ ਵਾਲਾ ਬਟਨ ਜ਼ਰੂਰ ਦਬਾ ਲਿਓ ਤਾਂ ਜੋ ਵਧੀਆ ਤੋਂ ਵਧੀਆ ਹਰ ਇੱਕ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਤਕਰੀਬਨ ਆਪਣੇ ਪੰਜਾਬ ਦੇ ਵਿੱਚ ਜਿਹੜਾ ਲਗਾਤਾਰ ਦੋ ਤਿੰਨ ਦਿਨ ਮੌਸਮ ਖਰਾਬ ਰਿਹਾ ਹੈਗਾ, ਉਨੱਤੀ, ਤੀਹ, ਇਕੱਤੀ ਤਰੀਕ ਦਾ ਮਾਰਚ ਦਾ ਮੌਸਮ ਜਿਹੜਾ ਬਹੁਤ ਖਰਾਬ ਰਿਹਾ ਹੈਗਾ। ਤਕਰੀਬਨ ਇਹ ਪੰਜਾਬ, ਹਰਿਆਣਾ, ਰਾਜਸਥਾਨ ਕਈ ਏਰੀਆ ਦੇ ਵਿੱਚ ਗੜੇਮਾਰੀ ਬਹੁਤ ਜ਼ਿਆਦਾ ਹੋਈ ਹੈ। ਹਰਿਆਣਾ ਸਾਈਡ ਬਹੁਤ ਜ਼ਿਆਦਾ ਗੜੇਮਾਰੀ ਹੋਈ ਹੈ ਅਤੇ ਫਤਿਹਗੜ੍ਹ ਸਾਹਿਬ ਬਹੁਤ ਗੜੇਮਾਰੀ ਹੋਈ ਹੈ ਅਤੇ ਬਾਕੀ ਪੰਜਾਬ ਦੇ ਬਹੁਤ ਹਿੱਸਿਆਂ ਦੇ ਵਿੱਚ ਕਣਕਾਂ ਦੀ ਫਸਲ ਦਾ ਬਹੁਤ ਨੁਕਸਾਨ ਹੋਇਆ। ਅਤੇ ਜਿਹੜਾ ਕਿ ਪਹਿਲਾਂ ਵੀ ਤਕਰੀਬਨ ਆਪਣੇ ਦੋ ਮਾਰਚ ਵਾਲੇ ਦਿਨ ਜਿਹੜਾ ਮੀਂਹ ਆਇਆ ਸੀਗਾ, ਉਹਨੇ ਵੀ ਬਹੁਤ ਨੁਕਸਾਨ ਕਰਿਆ ਸੀਗਾ। ਚਲੋ ਵੀਰੇ, ਜਿਹੜਾ ਇਹ ਨੁਕਸਾਨ ਹੋ ਗਿਆ, ਚਲੋ ਉਹਦੀ ਭਰਪਾਈ ਤਾਂ ਨਹੀਂ ਦੇਖੋ ਕੋਈ ਕਰ ਸਕਦਾ, ਪਰ ਹਮਦਰਦੀ ਜ਼ਰੂਰ ਹੁੰਦੀ ਹੈ। ਮਨ ਖਰਾਬ ਬਹੁਤ ਹੁੰਦਾ ਕਿਉਂਕਿ ਛੇ ਮਹੀਨਿਆਂ ਦੀ ਪਾਲੀ ਪਨਾਸੀ ਫਸਲ ਜਦੋਂ ਖਰਾਬ ਹੋ ਜਾਂਦੀ ਆ ਤਾਂ ਬਹੁਤ ਜ਼ਿਆਦਾ ਮਨ ਨੂੰ ਬੁਰਾ ਲੱਗਦਾ। ਅਤੇ ਪਰਮਾਤਮਾ ਦੀ ਕਰਨੀ ਤੋਂ ਉੱਪਰ ਦੀ ਆਪਾਂ ਨਹੀਂ ਹੋ ਸਕਦੇ, ਜੋ ਉਹਨੇ ਆਪਾਂ ਨੂੰ ਦੇਣਾ ਉਹੀ ਦੇਣਾ, ਜਿਹੜਾ ਉਹਨੇ ਖੋਹਣਾ ਉਹ ਖੋਹ ਹੀ ਲੈਣਾ ਆਪਾਂ ਤੋਂ। ਅਤੇ ਕਿਸਾਨ ਵੀਰੋ, ਹੁਣ ਆਪਾਂ ਗੱਲ ਕਰਾਂਗੇ ਜਿਹੜੀਆਂ ਫਸਲਾਂ ਹਵਾ ਨਾਲ ਗਿਰ ਗਈਆਂ, ਪਾਣੀ ਦਿੱਤਾ ਹੋਇਆ ਤੀ ਜਾਂ ਮੀਂਹ ਨਾਲ ਗਿਰ ਗਈਆਂ, ਕੋਈ ਗੜਿਆਂ ਦਾ ਨੁਕਸਾਨ ਨਹੀਂ ਹੋਇਆ, ਇਕੱਲੇ ਨਾੜ ਤੋਂ ਟੇਢੀਆਂ ਹੋ ਗਈਆਂ, ਉਹਦੀ ਆਪਾਂ ਕਿਸਾਨ ਵੀਰੋ ਅੱਜ ਤੁਹਾਡੇ ਨਾਲ ਗੱਲ ਕਰਨੀ ਹੈ ਵੀ ਉਹਦਾ ਝਾੜ ਕਿੰਨਾ ਕੁ ਘਟੂ, ਕਿੰਨਾ ਕੁ ਉਹਦਾ ਮਤਲਬ ਕਿ ਝਾੜ ਦੇ ਵਿੱਚ ਫਰਕ ਪਊਗਾ ਅਤੇ ਕੀ ਉਹ ਚੀਜ਼ ਦਾ ਆਪਾਂ ਨੂੰ ਮੁਨਾਫਾ ਹੋਣ ਵਾਲਾ ਜਾਂ ਕੋਈ ਮੁਨਾਫਾ ਤਾਂ ਚਲੋ ਨਹੀਂ ਕਹਿ ਸਕਦੇ ਵੀ ਉਹਦਾ ਆਪਾਂ ਨੂੰ ਨੁਕਸਾਨ ਕਿੰਨਾ ਕੁ ਹੋ ਸਕਦਾ। ਤਾਂ ਜੋ ਕਿਸਾਨ ਵੀਰੋ ਆਪਾਂ ਗੱਲਬਾਤ ਹੁਣ ਕਰਦੇ ਹਾਂ। ਅਤੇ ਕਿਸਾਨ ਵੀਰੋ, ਜਿਹੜੀ ਇਹ ਕਣਕ ਆਪਣੀ ਦੇਖੋ ਹੁਣ ਮੌਸਮ ਦੇ ਵਿੱਚ ਤਬਦੀਲੀ ਆ ਰਹੀ ਸੀਗੀ, ਗਰਮੈਸ਼ ਹੋ ਰਹੀ ਸੀ, ਤਿੰਨ ਚਾਰ ਦਿਨਾਂ ਤੋਂ ਲਗਾਤਾਰ ਮੌਸਮ ਆ ਜਿਹੜਾ ਗਰਮ ਸੀ ਅਤੇ ਮੌਸਮ ਨੇ ਕਰਵਟ ਬਦਲਿਆ। ਦੇਖੋ ਚਲੋ ਕਣਕਾਂ ਕਿਤੇ ਗਿਰ ਗਈਆਂ, ਜਿਹੜੀਆਂ ਪਾਣੀ ਪੂਣੀ ਦਿੱਤਾ ਹੋਇਆ ਸੀ ਜ਼ਿਆਦਾਤਰ ਉਹੀ ਗਿਰੀਆਂ ਨੇ, ਊਂ ਵੈਸੇ ਕਣਕਾਂ ਇੰਨੀਆਂ ਨਹੀਂ ਗਿਰੀਆਂ। ਅਤੇ ਜਿਹੜੀਆਂ ਕਿਸਾਨ ਵੀਰੋ ਕਣਕਾਂ ਗਿਰ ਗਈਆਂ, ਉਹ ਗਿਰਨ ਦੇ ਨਾਲ ਉਨਾ ਝਾੜ ਨਹੀਂ ਘਟਣਾ ਸੀ ਜਿੰਨਾ ਗਰਮੀ ਕਾਰਨ ਆਪਣਾ ਘਟਣਾ ਸੀ। ਇਹ ਗੱਲ ਤੁਸੀਂ ਪੱਲੇ ਬੰਨ੍ਹ ਲਓ। ਦੇਖੋ ਪਿਛਲੇ ਸਾਲ ਆਪਣੀਆਂ ਕਣਕਾਂ ਵਿਸ ਕੇ ਉੱਤੋਂ ਦੀ ਪਾਣੀ ਵੀ ਚੱਲ ਗਿਆ ਸੀ, ਤਾਂ ਵੀ ਕਣਕਾਂ ਨੇ ਝਾੜ ਬਹੁਤ ਵਧੀਆ ਦਿੱਤਾ ਸੀ, ਬੰਪਰ ਝਾੜ ਮਿਲ ਗਿਆ ਸੀ। ਅਤੇ ਜਿਹੜਾ ਕਿਸਾਨ ਵੀਰੋ ਮੇਨ ਮਕਸਦ ਕੀ ਹੈ, ਜਿਹੜਾ ਹੁਣ ਆਪਣੀ ਮੌਸਮ ਦੀ ਤਬਦੀਲੀ ਦੇ ਨਾਲ ਚਾਰ ਦਿਨਾਂ ਦਾ ਟੈਂਪਰੇਚਰ ਜੇ ਡਾਊਨ ਹੋਰ ਰਹਿ ਗਿਆ ਤਾਂ ਆਪਣੀ ਜਿਹੜੀ ਫਸਲ ਆ ਪਕਾ ਬਹੁਤ ਵਧੀਆ ਲੈ ਜਾਊਗੀ, ਚਾਰ ਪੰਜ ਦਿਨਾਂ ਦੀ ਜਿਹੜੀ ਇਹ ਠੰਡ ਹੋਰ ਹੋ ਜਾਊਗੀ। ਕਿਉਂਕਿ ਦੇਖੋ ਜਿਹੜਾ ਟੈਂਪਰੇਚਰ ਚਾਲੀ ਦੇ ਕਰੀਬ ਜਾਣਾ ਸੀਗਾ, ਉਹ ਟੈਂਪਰੇਚਰ ਬਹੁਤ ਘੱਟ ਗਿਆ ਪਹਿਲਾਂ ਨਾਲੋਂ।
ਤਾਂ ਕਿਸਾਨ ਵੀਰੋ, ਇੱਕ ਗੱਲ ਪੱਲੇ ਬੰਨੋ ਵੀ ਜਿਹੜੀ ਕੁਦਰਤ ਦੀ ਕਰਨੀ ਆ ਉਦੋਂ ਆਪਾਂ ਭੱਜ ਨਹੀਂ ਸਕਦੇ ਤੇ ਕੁਦਰਤ ਕਦੇ ਵੀ ਕਿਸੇ ਦਾ ਮਾੜਾ ਨਹੀਂ ਕਰਦੀ। ਜੇ ਉਹ ਇੱਕ ਰਾਹ ਬੰਦ ਕਰਦੀ ਹੈ ਤਾਂ ਦੂਜਾ ਰਾਹ ਆਪਾਂ ਨੂੰ ਖੋਲ੍ਹ ਕੇ ਦਿੰਦੀ ਆ। ਤੇ ਗੱਲ ਕਿਸਾਨ ਵੀਰੋ ਇੱਦਾਂ ਵੀ ਦੇਖੋ, ਜਦੋਂ ਤੁਹਾਡੀ ਕਣਕ ਆ ਜਿਹੜੀ ਉਹ ਬੂਰ ਪੈਣ ਦੀ ਸਟੇਜ ਤੋਂ ਉੱਪਰ ਲੰਘ ਗਈ, ਦੋਧਾ ਤੁਹਾਡੇ ਦਾਣੇ ਦੇ ਵਿੱਚ ਭਰ ਗਿਆ, ਦਾਣਾ ਤੁਹਾਡਾ ਟਾਈਟ ਹੋਣ ਲੱਗ ਗਿਆ, ਦਾਣੇ ਦਾ ਸਾਈਜ਼ ਪ੍ਰੋਪਰ ਬਣ ਗਿਆ, ਕਿਸਾਨ ਵੀਰੋ ਤੁਹਾਡੀ ਕਣਕ ਦਾ ਝਾੜ ਨਹੀਂ ਘਟਦਾ। ਤੁਹਾਡੀ ਕਣਕ ਗਿਰ ਜੇ ਜਾਂ ਕੁਛ, ਕਿਉਂਕਿ ਜਦੋਂ ਕਣਕ ਗਿਰਦੀ ਹੈ ਤਾਂ ਕਿਸਾਨ ਵੀਰੋ ਗਿਰੀ ਹੋਈ ਕਣਕ ਦੇ ਵਿੱਚੋਂ ਹਵਾ ਫਿਰ ਵੀ ਬਹੁਤ ਘੱਟ ਕ੍ਰੋਸ ਹੁੰਦੀ ਆ। ਚਲੋ ਫੰਗਸ ਵਗੈਰਾ ਦਾ ਚਲੋ ਅਟੈਕ ਥੋੜ੍ਹਾ ਮੋਟਾ ਆਪਾਂ ਮੰਨ ਸਕਦੇ ਹਾਂ, ਪਰ ਕਣਕ ਦਾ ਝਾੜ ਨਹੀਂ ਘਟਦਾ ਕਿਸਾਨ ਵੀਰੋ। ਮੇਰਾ ਪਰਸਨਲ ਤਜਰਬਾ ਇਹ ਪਿਛਲੇ ਸਾਲ ਦਾ, ਕੋਈ ਕਣਕ ਦਾ ਝਾੜ ਨਹੀਂ ਘਟਦਾ, ਖੜ੍ਹੀਆਂ ਕਣਕਾਂ ਨਾਲੋਂ ਗਿਰੀਆਂ ਹੋਈਆਂ ਵੱਧ ਨਿਕਲੀਆਂ ਸੀਗੀਆਂ। ਚਲੋ ਵਾਢੀ ਵੇਲੇ ਦਿੱਕਤ ਜ਼ਰੂਰ ਆ ਜਾਂਦੀ ਆਪਾਂ ਨੂੰ, ਤੂੜੀ ਘੱਟ ਬਣਦੀ ਹੈ, ਪਰ ਹੋਰ ਚੀਜ਼ਾਂ ਦੇ ਨਹੀਂ ਕੋਈ ਫਰਕ ਪੈਂਦਾ। ਇਹ ਗੱਲ ਕਿਸਾਨ ਵੀਰੋ ਤੁਸੀਂ ਪੱਲੇ ਬੰਨ੍ਹ ਲਓ, ਝਾੜ ਤੁਹਾਡਾ ਨਹੀਂ ਘਟਣਾ। ਬਾਕੀ ਰਹੀ ਕੁਦਰਤ ਦੀ ਗੱਲ, ਕੁਦਰਤ ਦੀ ਕਰੋਪੀ ਤੋਂ ਆਪਾਂ ਨਹੀਂ ਬਚ ਸਕਦੇ। ਅਤੇ ਕਿਸਾਨ ਵੀਰੋ ਇਹ ਗੱਲ ਮਨ ਦੇ ਵਿੱਚੋਂ ਕੱਢ ਦਿਓ, ਕਿਉਂਕਿ ਕਣਕਾਂ ਇਸ ਵਾਰ ਆਪਣੀਆਂ ਵਧੀਆ ਹੀ ਖੜ੍ਹੀਆਂ ਨੇ, ਵਧੀਆ ਹੀ ਝਾੜ ਦੇਣਗੀਆਂ, ਕਿਉਂਕਿ ਕਣਕਾਂ ਪਕਾ ਬਹੁਤ ਵਧੀਆ ਲੈ ਰਹੀਆਂ ਨੇ, ਬਹੁਤ ਜ਼ਿਆਦਾ ਵਧੀਆ ਢੰਗ ਨਾਲ ਆਪਣੀਆਂ ਕਣਕਾਂ ਪੱਕ ਰਹੀਆਂ ਨੇ। ਮੌਸਮ ਬਿਲਕੁਲ ਅਨੁਕੂਲ ਚੱਲ ਰਿਹਾ, ਕੋਈ ਜ਼ਿਆਦਾ ਬਾਹਲਾ ਜ਼ਿਆਦਾ ਟੈਂਪਰੇਚਰ ਹਾਈ ਨਹੀਂ ਹੋਇਆ ਜਿਹਦੇ ਕਰਕੇ ਆਪਾਂ ਕਹਿ ਦਈਏ ਝਾੜ ਘੱਟ ਜੂਗਾ। ਝਾੜ ਆਪਾਂ ਨੂੰ ਵਧੀਆ ਹੀ ਮਿਲਣਗੇ। ਅਤੇ ਜਦੋਂ ਕਿਸਾਨ ਵੀਰੋ ਆਪਣੀ ਫਸਲ ਦੇ ਵਿੱਚ ਪੂਰਾ ਵਧੀਆ ਦੋਧਾ ਭਰ ਜਾਵੇ, ਦਾਣਾ ਟਾਈਟ ਹੋਣ ਲੱਗ ਜਾਵੇ, ਫਿਰ ਆਪਣੀ ਕਣਕ ਨੇ ਸਿਰਫ ਦਾਣੇ ਨੂੰ ਪਕਾ ਦੇਣਾ ਹੁੰਦਾ, ਬੂਟੇ ਨੇ ਮਰਨਾ ਹੁੰਦਾ। ਬੂਟੇ ਨੇ ਮਰ ਕੇ ਆਪਣੀ ਜਾਨ ਆਪਣੇ ਦਾਣੇ ਦੇ ਵਿੱਚ ਪਾਉਣੀ ਹੁੰਦੀ ਆ। ਉਹ ਚਾਹੇ ਉਹ ਦੂਸਰੇ ਲੋਟ ਮਰ ਜਾਵੇ, ਚਾਹੇ ਉਹ ਗਿਰ ਕੇ ਮਰ ਜਾਵੇ, ਪਰ ਉਹਨੇ ਜਿਹੜਾ ਰਸ ਨਾੜ ਦਾ ਬੂਟੇ ਨੇ ਆਪਣੇ ਨੇ ਦਾਣੇ ਨੂੰ ਦੇਣਾ, ਉਹ ਉਹਨੇ ਦੇ ਹੀ ਦੇਣਾ ਅਤੇ ਦਾਣੇ ਨੇ ਪੱਕ ਹੀ ਜਾਣਾ। ਚਲੋ ਉੱਨੀ ਇੱਕੀ ਮਾੜਾ ਮੋਟਾ ਅਸਰ ਪੈਂਦਾ, ਪਰ ਐਡਾ ਕੋਈ ਜ਼ਿਆਦਾ ਡਰੋ ਨਾ ਵੀ ਆਪਣਾ ਬੇੜਾ ਤਬਾਹ ਹੋ ਜੂ ਜਾਂ ਉਹ ਕੁਛ ਹੋ ਜੂਗਾ। ਪਰ ਇੰਨਾ ਕੁ ਜ਼ਰੂਰ ਮੈਂ ਤੁਹਾਨੂੰ ਕਹਿ ਦਿੰਦਾ ਕਿਸਾਨ ਵੀਰੋ, ਪਰਮਾਤਮਾ 'ਤੇ ਇੰਨਾ ਕੁ ਯਕੀਨ ਜ਼ਰੂਰ ਰੱਖਿਆ ਕਰੋ ਵੀ ਜੇ ਉਹ ਇੱਕ ਰਾਹ ਆਪਣਾ ਬੰਦ ਕਰਦਾ ਤਾਂ ਉਹ ਦਸ ਰਾਹ ਖੋਲ੍ਹ ਦਿੰਦਾ ਆਪਣੇ ਲਈ। ਕਦੇ ਵਿਹਲੇ ਬੈਠ ਕੇ ਕਦੇ ਧਿਆਨ ਨਾਲ ਇਹ ਮੇਰੀ ਗੱਲ ਵਿਚਾਰ ਕੇ ਜ਼ਰੂਰ ਦੇਖਿਓ। ਮੇਰੀ ਜ਼ਿੰਦਗੀ ਦਾ ਪਰਸਨਲ ਇਹ ਤਜਰਬਾ ਵੀ ਜੇ ਪਰਮਾਤਮਾ ਆਪਾਂ ਨੂੰ ਇੱਕ ਪਾਸੋਂ ਧੱਕਾ ਦੇ ਦਿੰਦਾ ਤਾਂ ਉਹ ਦੂਸਰੇ ਪਾਸੇ ਆਪਾਂ ਨੂੰ ਬੁੱਕਲ 'ਚ ਲੈਣ ਲਈ ਵੀ ਖੜ੍ਹਦਾ। ਮਾੜੇ ਕਰਮ ਨਾ ਕਰੋ। ਜੇ ਆਪਾਂ ਚੰਗੇ ਰਸਤੇ 'ਤੇ ਚੰਗੇ ਕਰਮ ਕਰਦੇ ਹਾਂ, ਜੇ ਆਪਾਂ ਨੂੰ ਘਾਟਾ ਵੀ ਪੈ ਜਾਂਦਾ ਤਾਂ ਉਹਨੂੰ ਘਾਟਾ ਨਾ ਮੰਨੋ, ਉਹ ਆਪਣੇ ਲਈ ਸਿੱਖਿਆ। ਉਹ ਚੀਜ਼ ਤੋਂ ਕੁਛ ਨਾ ਕੁਛ ਸਿੱਖ ਕੇ ਆਪਾਂ ਚੰਗੇ ਤਰੀਕੇ ਨਾਲ ਅੱਗੇ ਤੋਂ ਕੰਮ ਕਰਕੇ ਆਪਾਂ ਉਹਦੇ 'ਚ ਮੁਨਾਫਾ ਕਮਾਵਾਂਗੇ।
ਪਰ ਕਿਸਾਨ ਵੀਰੋ ਫਿਰ ਵੀ ਦੇਖੋ, ਜਦੋਂ ਪੁੱਤਾਂ ਵਾਂਗੂ ਆਪਾਂ ਫਸਲ ਪਾਲਦੇ ਹਾਂ, ਜਦੋਂ ਵਿਛ ਜਾਂਦੀ ਆਪਣੀ ਫਸਲ ਜਾਂ ਗੜੇਮਾਰੀ ਹੋ ਜਾਂਦੀ ਆ, ਮੇਰੀ ਖਿਆਲ ਹੈ ਆਪਣੇ ਡਾਕਟਰ ਕੁਲਦੀਪ ਸਿੰਘ ਸ਼ੇਰਗਿੱਲ ਮਰਖਾਈ ਨੇ ਵੀਡੀਓ ਪਾਈ ਸੀ ਕਿ ਇੱਕ ਪਲਵਲ ਜ਼ਿਲ੍ਹੇ ਦੀ ਹਰਿਆਣੇ ਦੀ ਵੀਡੀਓ ਪਾਈ ਸੀ ਉਹਨਾਂ ਨੇ, ਸ਼ਾਰਟ ਪਾਇਆ ਸੀ। ਉਹਦੇ 'ਚ ਵੀਰ ਉਹ ਦਿਖਾ ਰਿਹਾ ਸੀਗਾ ਕਣਕ ਉਹ ਦੋ ਚਾਰ ਦਿਨ ਨੂੰ ਵੱਢਣ ਵਾਲੀ ਸੀਗੀ। ਜਦੋਂ ਉਹ ਕਣਕ 'ਤੇ ਗੜੇਮਾਰੀ ਹੋ ਕੇ ਉਹ ਕਣਕ ਵਿੱਚ ਝੜੀ ਹੋਣੀ, ਤਾਂ ਫਿਰ ਵੀ ਕਿਸਾਨ ਵੀਰੋ ਜਦੋਂ ਕਿਸੇ ਦੀ ਪੁੱਤਾਂ ਵਰਗੀ ਫਸਲ ਨਾਲ ਇੱਦਾਂ ਹੁੰਦਾ ਨਾ, ਤਾਂ ਹਰ ਇੱਕ ਦਾ ਮਨ ਡੋਲਦਾ, ਹਰ ਇੱਕ ਦਾ ਮਨ ਖਰਾਬ ਹੁੰਦਾ। ਪਰ ਇਹਦੇ ਵਿੱਚ ਕਿਸਾਨ ਵੀਰੋ ਆਪਾਂ ਕਰ ਕੁਝ ਨਹੀਂ ਸਕਦੇ, ਆਪਾਂ ਸਿਰਫ ਪਰਮਾਤਮਾ ਨੂੰ ਯਾਦ ਕਰਕੇ ਉਹਦਾ ਭਾਣਾ ਮੰਨ ਸਕਦੇ ਹਾਂ। ਇਹਦੇ 'ਚੋਂ ਆਪਾਂ ਕੁਝ ਨਹੀਂ ਕਰ ਸਕਦੇ। ਆਪਾਂ ਜੇ ਉਹਦਾ ਭਾਣਾ ਮੰਨਾਂਗੇ ਤਾਂ ਭਾਣਾ ਜਦੋਂ ਮਿੱਠਾ ਕਰਕੇ ਮੰਨਾਂਗੇ ਤਾਂ ਆਪਾਂ ਨੂੰ ਮਿੱਠਾ ਫਲ ਹੀ ਮਿਲੂਗਾ, ਚਾਹੇ ਥੋੜ੍ਹਾ ਜਿਹਾ ਅਟਕ ਕੇ ਮਿਲ ਜੇ ਪਰ ਮਿਲੂ ਜ਼ਰੂਰ। ਦੇਖੋ ਪਿਛਲੇ ਦੋ ਸਾਲ ਆਪਣੀ ਕਿਸਾਨ ਵੀਰਾਂ ਦੀ ਕਿੰਨੀ ਰਗੜਾਈ ਹੋਈ ਆ। ਇਸ ਸਾਲ ਥੋੜ੍ਹਾ ਜਿਹਾ ਕਿਸਾਨ ਵੀਰਾਂ ਨੂੰ ਸੁੱਖ ਦਾ ਸਾਹ ਕੀ ਮਿਲਿਆ। ਪਹਿਲਾਂ ਝੋਨਾ ਚੰਗਾ ਰਿਹਾ, ਫਿਰ ਚਲੋ ਆਲੂਆਂ ਦਾ ਜਿੱਥੇ ਜਿੱਥੇ ਨੁਕਸਾਨ ਹੋਇਆ ਉਹ ਲਹਿਦਾ ਗੱਲ ਹੈ, ਪਰ ਆਲੂਆਂ ਦਾ ਬਾਅਦ ਦੇ ਵਿੱਚ ਰੇਟ ਵਧੀਆ ਮਿਲਿਆ, ਚਾਰ ਪੈਸੇ ਕਿਸਾਨ ਵੀਰਾਂ ਨੂੰ ਬਚੇ ਨੇ। ਜਿਹੜਾ ਉਹਨਾਂ ਦਾ ਦੋ ਸਾਲ ਦਾ ਘਾਟਾ ਸੀਗਾ ਉਹ ਤਾਂ ਨਹੀਂ ਪੂਰਾ ਹੋਣ ਲੱਗਿਆ, ਪਰ ਜਿਹੜਾ ਉਹਨਾਂ ਨੂੰ ਇਸ ਸਾਲ ਦਾ ਮੰਨ ਕੇ ਚਲੋ ਉਹਨਾਂ ਨੂੰ ਥੋੜ੍ਹੀ ਮੋਟਾ ਹੌਸਲਾ ਮਿਲਿਆ, ਖੇਤੀ ਨਾਲ ਜੁੜੇ ਰਹਿਣ ਦੇ ਉਹਨਾਂ ਨੂੰ ਆਸ ਬੱਝੀ ਹੈ। ਪਰ ਆਪਾਂ ਕਿਸਾਨ ਵੀਰੋ ਇਹ ਨਹੀਂ ਕਹਿ ਸਕਦੇ ਵੀ ਖੇਤੀ ਘਾਟੇ ਦਾ ਧੰਦਾ ਹੈ। ਦੇਖੋ ਕੁਦਰਤ ਦੀਆਂ ਮਾਰਾਂ ਇਸ ਤੋਂ ਜਦੋਂ ਪਹਿਲਾਂ ਟਾਈਮਾਂ ਦੇ ਵਿੱਚ ਇਸ ਤੋਂ ਜ਼ਿਆਦਾ ਮਾਰਾਂ ਪੈਂਦੀਆਂ ਸੀਗੀਆਂ, ਪਰ ਸਮੇਂ ਨਾਲ ਆਪਾਂ ਭੁੱਲ ਜਾਂਦੇ ਹਾਂ। ਕਿਸਾਨ ਵੀਰੋ ਵੀਡੀਓ ਲੰਬੀ ਜ਼ਰੂਰ ਹੋ ਗਈ ਕਿਉਂਕਿ ਇਹ ਗੱਲਾਂ ਮੈਂ ਤੁਹਾਡੇ ਨਾਲ ਕਰਨੀਆਂ ਸੀਗੀਆਂ, ਅਤੇ ਉਮੀਦ ਆ ਕਿਸਾਨ ਵੀਰੋ ਜਿਹੜੀਆਂ ਮੈਂ ਤੁਹਾਡੇ ਨਾਲ ਇਹ ਗੱਲਾਂ ਕਰੀਆਂ ਨੇ ਇਹ ਤੁਹਾਨੂੰ ਸਾਰੀਆਂ ਵਧੀਆ ਲੱਗੀਆਂ ਹੋਣਗੀਆਂ। ਅਤੇ ਇਸੇ ਤਰ੍ਹਾਂ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਪਿਆਰ ਦਿੰਦੇ ਰਹੋ, ਇਸੇ ਤਰ੍ਹਾਂ ਆਪਣੀ ਵੀਡੀਓ ਨੂੰ ਲਾਈਕ ਸ਼ੇਅਰ ਕਰਿਆ ਕਰੋ ਜ਼ਰੂਰ ਵੱਧ ਤੋਂ ਵੱਧ, ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਸਾਨ ਵੀਰੋ ਕਿਹੜੇ ਵੀਰ ਦਾ ਨੁਕਸਾਨ ਹੋਇਆ ਅਤੇ ਕਿੱਦਾਂ ਕਿੱਦਾਂ ਕਿਹੜੇ ਏਰੀਏ ਦੇ ਵਿੱਚ ਜ਼ਿਆਦਾ ਨੁਕਸਾਨ ਹੋਇਆ, ਕਮੈਂਟ ਦੇ ਵਿੱਚ ਜ਼ਰੂਰ ਦੱਸਿਓ। ਅਤੇ ਇਸੇ ਤਰ੍ਹਾਂ ਕਿਸਾਨ ਵੀਰੋ ਆਪਾਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।